ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕੀ ਦੱਸਣਾ ਹੁੰਦਾ?
ਅੱਜ ਪਿੰਡ ਢਿੱਲਵਾਂ ਪਹੁੰਚੇ ਆ ਤੇ ਆ ਜਿਹੜੀ ਸਾਹਮਣੇ ਤੁਸੀਂ ਗਾਂ ਦੇਖ ਰਹੇ ਆ, ਚੈੱਕ ਕੀਤੀ ਅੱਜ 1.75 ਮਹੀਨਿਆਂ ਦੀ, ਤੇ ਕਰਦੇ ਆ ਗੱਲਬਾਤ ਬਾਈ ਨਾਲ ਵੀ ਕਿੰਨੇ ਕੁ ਵਾਰੀ ਟੀਕਾ ਭਰਾਇਆ ਸੀ ਤੇ ਆਪਾਂ ਕਿੰਨੇ ਵਾਰੀ ਟੀਕਾ ਭਰਿਆ ਤੇ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਸੀਗਾ ਜੀ ਇਹਦੇ?
ਪਹਿਲਾਂ ਦੋ ਕੁ ਵਾਰੀ ਭਰਾਇਆ ਸੀਗਾ ਟੀਕਾ ਜੀ।
ਠੀਕ ਹੈ ਜੀ।
ਤੇ ਉਦੋਂ ਤਾਂ ਰਹੀ ਨਹੀਂ ਗਈ ਇਹ ਗਾਂ ਜੀ।
ਹਾਂਜੀ।
ਤੇ ਫਿਰ ਜਦੋਂ ਤੁਹਾਡੇ ਕੋਲੋਂ ਟੀਕਾ ਭਰਾਇਆ ਜੀ, ਤੁਸੀਂ ਬਹੁਤ ਵਧੀਆ ਟੀਕਾ ਭਰਿਆ।
ਹਾਂਜੀ, ਹਾਂਜੀ।
ਅੱਜ 1.75 ਮਹੀਨਿਆਂ ਦੇ ਗਾਂ ਜਾਣੀ ਗੱਭਣ ਤੇ ਰਹਿ ਗਈ ਹੈ ਜੀ ਦੁਬਾਰਾ ਫੇਰ ਇਹ।
ਠੀਕ ਹੈ ਜੀ। ਤੇ ਪਹਿਲੇ ਟੀਕੇ ਹੀ ਗੱਭਣ ਹੋ ਗਈ ਆਪਣੇ ਤਾਂ ਨਾ?
ਹਾਂ, ਜਿਹੜਾ ਤੁਸੀਂ ਟੀਕਾ ਭਰਿਆ ਜੀ, ਉਹ ਪਹਿਲੇ ਟੀਕੇ ਗੱਭਣ ਹੋ ਗਈ।
ਠੀਕ ਹੈ ਜੀ, ਠੀਕ ਹੈ। ਤੇ ਆਹ ਗਾਂ ਦਾ ਟ੍ਰੀਟਮੈਂਟ ਕੀਤਾ ਸੀ ਬਾਈ ਤੇ ਇੱਕੇ ਟੀਕੇ ਤੇ ਹੀ ਗੱਭਣ ਹੋ ਗਈ ਆ। ਤੇ ਕੋਈ ਵੀ ਵੀਰ ਦਾ ਕਿਸੇ ਦਾ ਪਸ਼ੂ ਰਿਪੀਟਰ ਆ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ, ਤੇ ਕੋਈ ਜ਼ਰੂਰੀ ਨਹੀਂ ਵੀ ਮੈਂ ਆਉਣਾ ਹੀ ਆ, ਆਪਾਂ ਫੋਨ ਤੇ ਵੀ ਤੁਹਾਨੂੰ ਦੱਸ ਦਿਆਂਗੇ ਵੀ ਕੀ ਹੱਲ ਹੁੰਦਾ ਪਸ਼ੂ ਦਾ। ਤੇ ਪਿੰਡ ਢਿੱਲਵਾਂ ਸੀ ਇਹ ਤੇ ਰਿਪੀਟਰ ਸੀ ਗਾਂ, ਦੋ ਤਿੰਨ ਵਾਰੀ ਟੀਕਾ ਭਰਿਆ ਸੀਗਾ। ਚਲੋ ਦੋ ਤਿੰਨ ਵਾਰੀ ਵੀ ਬਹੁਤ ਹੁੰਦਾ, ਲਾਸ ਤਾਂ ਲਾਸ ਹੀ ਹੈ ਨਾ। ਤੇ ਕਰਿਓ ਜੇ ਸੰਪਰਕ ਬਾਈ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਪੇਜ ਨੂੰ ਫੋਲੋ ਕਰਿਓ ਜੀ। ਧੰਨਵਾਦ।